ਨਿਰੰਕਾਰ ਸਰੂਪ ਅਕਾਲ ਪੁਰਖ ਜੋਤ, ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਆਨੰਦ ਲੈ ਰਹੇ, ਗੁਰੂ ਦਾ ਪਿਆਰ ਮਾਣ ਰਹੇ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ, ਬਹੁਤ ਉੱਤਮ ਭਾਗ ਨੇ ਜੋ ਇਹ ਸਮਾਂ ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਆਪਾਂ ਨੂੰ ਇਸ ਕਲਯੁਗ ਦੇ ਸਮੇਂ 'ਚ ਬਖਸ਼ਦਾ ਹੈ। ਕਿਉਂ? ਕਲ ਕਲ ਵਾਲੀ ਕਾਲ ਮਦ ਮਨੁਆ ਪੀਵਨ ਹਾਰ। ਜਿਹੜਾ ਕਲਯੁਗ ਦਾ ਸਮਾਂ ਹੈ ਬੜਾ ਭਿਆਨਕ ਹੈ। ਸਮਾਂ ਸਾਨੂੰ ਆਪਣੀ ਜ਼ਿੰਦਗੀ ਚੋਂ ਕੱਢਣਾ ਬੜਾ ਮੁਸ਼ਕਲ ਹੈ। ਸਾਡੇ ਧੰਦੇ, ਸਾਡੇ ਵਿਵਹਾਰ, ਸਮੇਂ ਦਾ ਜਿਹੜਾ ਮੌਜੂਦਾ ਕਾਰੋ ਵਿਹਾਰ ਹੈ, ਇਹਨੇ ਇਨਸਾਨ ਨੂੰ ਚੰਗੀ ਤਰ੍ਹਾਂ ਫਸਾ ਲਿਆ ਹੈ, ਜਕੜਿਆ ਗਿਆ ਹੈ। ਪਰ ਕਈ ਵਾਰੀ ਕੋਈ ਸਬੱਬ ਬਣਦੇ ਨੇ, ਸਤਿਗੁਰੂ ਕੋਈ ਬਣਤ ਬਣਾਉਂਦੇ ਨੇ, ਕੋਈ ਰਚਨਾ ਕਰਦੇ ਨੇ ਸਾਡੀ ਜ਼ਿੰਦਗੀ 'ਚ, ਜਿਸ ਕਰਕੇ ਅਸੀਂ ਗੁਰੂ ਦਰਬਾਰ 'ਚ ਪਹੁੰਚ ਕੇ ਕੁਝ ਸਮਾਂ ਆਪਣੇ ਮਨ ਦਾ ਸਕੂਨ, ਮਨ ਦਾ ਟਿਕਾਅ ਗੁਰੂ ਚਰਨਾਂ 'ਚੋਂ ਪ੍ਰਾਪਤ ਕਰਦੇ ਹਾਂ। ਪਰ ਫਿਰ ਵੀ ਕੁਛ ਐਸਾ ਸਮਾਂ ਬਣ ਜਾਂਦਾ ਕਈਆਂ ਦਾ, ਕਈਆਂ ਨੂੰ ਫਿਰ ਵੀ ਇੱਥੇ ਬੈਠਣਾ ਨਸੀਬ ਨਹੀਂ ਹੁੰਦਾ, ਕਿਉਂਕਿ ਅਜੇ ਭਾਗ ਚੰਗੀ ਤਰ੍ਹਾਂ ਬਣੇ ਨਹੀਂ ਹੁੰਦੇ। ਸੋ ਆਪਾਂ ਬਹੁਤ ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰੂ ਮਹਾਰਾਜ ਆਪਣੇ ਚਰਨਾਂ ਦਾ ਪਿਆਰ ਆਪਾਂ ਨੂੰ ਬਖਸ਼ਦੇ ਨੇ। ਆਓ ਸ਼ਾਮ ਦੇ ਦੀਵਾਨ 'ਚ ਇੱਕ ਲੜੀਵਾਰ ਇਤਿਹਾਸ ਬਾਜਾਂ ਵਾਲੇ ਕਲਗੀਧਰ ਪਿਤਾ ਜੀ ਦਾ ਆਪਾਂ ਰੋਜ਼ਾਨਾ ਹੀ ਵਿਚਾਰਦੇ ਸੁਣਦੇ ਹਾਂ। ਸੋ ਕੱਲ੍ਹ ਆਪ ਨੇ ਸੁਣਿਆ ਸੀ ਪਾਉਂਟਾ ਸਾਹਿਬ ਵਿਖੇ ਸਤਿਗੁਰੂ ਜੀਆਂ ਨੇ ਰਚਨਾ ਕੀਤੀ ਹੋਈ ਹੈ। ਫੌਜਾਂ ਨੇ ਰਣਜੀਤ ਨਗਾਰੇ ਵੱਜਦੇ ਨੇ, ਸੰਗਤਾਂ ਦਰਸ਼ਨ ਕਰਦੀਆਂ ਨੇ, ਆਪਣਾ ਜੀਵਨ ਦਾ ਲਾਹਾ ਲੈਂਦੀਆਂ ਨੇ। ਸਤਿਗੁਰਾਂ ਦੀ ਸਾਰੇ ਬੜੀ ਸੋਭਾ ਹੈ। ਮਹਾਰਾਜ ਦੇ ਤੀਰਾਂ ਦੀ ਸੋਭਾ ਹੁੰਦੀ ਹੈ, ਨੀਲੇ ਦੀ ਸੋਭਾ ਹੁੰਦੀ ਹੈ। ਰਣਜੀਤ ਨਗਾਰੇ ਦੀਆਂ ਗੂੰਜਾਂ ਜਦੋਂ ਪੈਂਦੀਆਂ ਨੇ, ਹੈਰਾਨ ਹੁੰਦੇ ਨੇ ਕਿ ਐਡੀ ਐਡੀ ਦੂਰ ਅੱਠ ਅੱਠ ਕੋਹ ਤੱਕ ਆਵਾਜ਼ ਜਾਂਦੀ ਸੀ ਰਣਜੀਤ ਨਗਾਰੇ ਦੀ। ਤੇ ਸਾਰੇ ਗੱਲਾਂ ਫੈਲੀਆਂ।
ਜਿਹੜਾ ਸ੍ਰੀਨਗਰ ਦਾ ਰਾਜਾ ਫਤਿਹ ਸ਼ਾਹ ਹੈ, ਉਹਦੇ ਕੋਲ ਵੀ ਸਤਿਗੁਰਾਂ ਦੀ ਸੋਭਾ ਗਈ, ਮਹਾਰਾਜ ਦੇ ਦੀਦਾਰ ਕਰਨ ਆਇਆ। ਉਹ ਨੂਰਾਨੀ ਨੂਰ, ਨਿਰੰਕਾਰੀ ਨੂਰ ਦੇ ਦਰਸ਼ਨ ਕੀਤੇ, ਬੜਾ ਮਨ ਦੇ ਵਿੱਚ ਪਿਆਰ ਜਾਗਿਆ, ਬੜਾ ਖੁਸ਼ ਹੋਇਆ, ਭੇਟਾ ਅਰਪਣ ਕੀਤੀ, ਵਚਨ ਬਿਲਾਸ ਹੋਏ। ਵਾਪਸ ਮੁੜਨ ਦੀ ਆਗਿਆ ਮੰਗੀ। ਸਤਿਗੁਰੂ ਜੀ ਕਹਿਣ ਲੱਗੇ, ਇੱਥੇ ਡੇਰਾ ਕਰ ਲਓ, ਇੱਥੇ ਰਹੋ ਅੱਜ। ਰੱਖ ਲੈਂਦੇ ਨੇ। ਭਾਈ ਨੰਦ ਚੰਦ ਦੀ ਡਿਊਟੀ ਲਾਉਂਦੇ ਨੇ ਕਿ ਸਾਰੀਆਂ ਰਸਤਾਂ ਵਸਤਾਂ ਇਹਨਾਂ ਨੂੰ ਪਹੁੰਚਾਓ। ਇਸ ਤਰ੍ਹਾਂ ਸ਼ਾਮ ਦਾ ਦੀਵਾਨ ਸਜ ਜਾਂਦਾ, ਸਮਾਪਤੀ ਹੁੰਦੀ ਹੈ। ਇੱਥੇ ਤੱਕ ਇਤਿਹਾਸ ਆਪ ਨੇ ਕੱਲ੍ਹ ਸੁਣਿਆ। ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਦਾ ਧਿਆਨ ਧਰਦੇ ਹੋਏ ਅਗਲਾ ਇਤਿਹਾਸ ਸਰਵਣ ਕਰਨ ਦੇ ਲਈ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਵਾਹਿਗੁਰੂ ਜੀ। ਸੰਦ ਕਰਾਵਨ ਚੈ ਨਿਰਪ ਦੋ।
ਕਲਗੀਧਰ ਮਹਾਰਾਜ ਨੇ ਜਾਣਿਆ ਕਿ ਰਾਜਾ ਮੇ ਮੇਦਨੀ ਪ੍ਰਕਾਸ਼ ਜਿਹੜਾ ਨਾਹਣ ਦਾ ਰਾਜਾ ਹੈ, ਇਹਦੀ ਬੇਨਤੀ ਮੰਨ ਕੇ ਅਸੀਂ ਇਹ ਪਾਉਂਟਾ ਸਾਹਿਬ ਨਗਰ ਵਸਾ ਲਿਆ ਹੈ। ਇਹਦੇ ਨਾਲ ਫਤਿਹ ਸ਼ਾਹ ਦਾ ਵਿਗਾੜ ਪਿਆ ਹੋਇਆ, ਆਪਸ ਵਿੱਚ ਹੀ ਵਿਰੋਧ ਹੈ। ਹੁਣ ਫਤਿਹ ਸ਼ਾਹ ਵੀ ਮਹਾਰਾਜ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਪਾਤਸ਼ਾਹ ਨੇ ਮਨ 'ਚ ਵਿਚਾਰਿਆ ਕਿ ਇਹਨਾਂ ਦੋਹਾਂ ਰਾਜਿਆਂ ਦੀ ਸੁਲ੍ਹਾ ਕਰਾ ਦਈਏ, ਸੰਧੀ ਕਰਾ ਦਈਏ। ਇਹ ਪਾਤਸ਼ਾਹ ਕਲਗੀਧਰ ਜੀ ਵਿਚਾਰਦੇ ਹਨ।
ਬਦਿਓ ਵਿਰੋਧ ਅਧਕ ਦਿਓ ਖੋ।
ਮਹਾਰਾਜ ਨੇ ਸੋਚਿਆ ਵੀ ਜਿਹੜਾ ਅਧਕ ਜ਼ਿਆਦੇ ਵਿਰੋਧ ਵਧਿਆ ਹੋਇਆ ਇਹ ਹੁਣ ਖਤਮ ਕਰ ਦਈਏ।
ਨਿਸਮੈ ਨ੍ਰਿਪ ਮੁਕਾਮ ਜਬ ਕੀਨਾ।
ਜਦੋਂ ਰਾਜੇ ਨੂੰ ਕਹਿ ਦਿੱਤਾ ਕਿ ਅੱਜ ਰਾਤ ਇੱਥੇ ਅਟਕੋ, ਰਾਜੇ ਦਾ ਡੇਰਾ ਲਵਾ ਦਿੱਤਾ, ਤੰਬੂ ਲੱਗੇ। ਰਾਜਾ ਰਾਤ ਨੂੰ ਰਿਹਾ ਹੈ। ਜਦੋਂ ਸ਼ਾਮ ਹਨੇਰਾ ਹੋਇਆ ਹੈ,
ਸ਼੍ਰੀ ਪ੍ਰਭ ਤਵ ਕਿਰਪਾਲ ਪਠ ਦੀਨਾ।
ਸਤਿਗੁਰੂ ਪਾਤਸ਼ਾਹ ਜੀਆਂ ਨੇ ਫਿਰ ਮਾਮਾ ਕਿਰਪਾਲ ਚੰਦ ਜੀਆਂ ਨੂੰ ਭੇਜਿਆ।
ਗੁਰ ਮਾਤਲ ਜਾਣਿਓ ਜਬ ਆਇਓ।
ਹੁਣ ਮਾਮਾ ਕਿਰਪਾਲ ਚੰਦ ਜੀ ਸਤਿਗੁਰਾਂ ਦੀ ਆਗਿਆ ਨਾਲ ਰਾਜੇ ਫਤਿਹ ਸ਼ਾਹ ਦੇ ਡੇਰੇ ਦੇ ਵਿੱਚ ਗਏ ਹਨ ਤੇ ਰਾਜੇ ਫਤਿਹ ਸ਼ਾਹ ਨੂੰ ਜਦੋਂ ਸੁਨੇਹਾ ਦਿੱਤਾ ਕਿ ਅਸੀਂ ਮਿਲਣ ਵਾਸਤੇ ਆਏ ਹਾਂ, ਜਦੋਂ ਇਉਂ ਪਤਾ ਲੱਗਿਆ ਹੈ,
ਕਰ ਸਨਮਾਨ ਸਮੀਪ ਬਿਠਾਇਓ।
ਜਦੇ ਕਹਿ ਦਿੱਤਾ ਕਿ ਹਾਂ ਮੇਰੇ ਤੰਬੂ 'ਚ ਆਉਣ ਦਿਓ। ਮਾਮਾ ਕਿਰਪਾਲ ਚੰਦ ਜੀ ਦਾ ਬੜਾ ਸਨਮਾਨ ਕੀਤਾ, ਆਦਰ ਦਿੱਤਾ, ਆਪਣੇ ਕੋਲ ਬਿਠਾ ਲੈਂਦੇ ਹਨ।
ਮ੍ਰਿਦੁਲ ਬਾਕ ਭਾਖੇ ਅਰ ਸੁਣੇ।
ਬੜੇ ਪਿਆਰ ਵਾਲੇ ਬਚਨ ਫਤਿਹ ਸ਼ਾਹ ਨੇ ਮਾਮਾ ਕਿਰਪਾਲ ਚੰਦ ਜੀਆਂ ਨਾਲ ਕੀਤੇ ਤੇ ਮਾਮਾ ਕਿਰਪਾਲ ਚੰਦ ਜੀਆਂ ਨੇ ਵੀ ਉਸੇ ਪਿਆਰ ਦੇ ਨਾਲ ਫਤਿਹ ਸ਼ਾਹ ਨਾਲ ਗੱਲਾਂ ਕੀਤੀਆਂ।
ਜਿਸ ਤੇ ਹੋਏ ਪ੍ਰੇਮ ਰਸ ਸਣੇ।
ਉਸ ਤਰ੍ਹਾਂ ਦੇ ਬਚਨ ਕੀਤੇ ਜਿਸ ਬਚਨਾਂ ਨੂੰ ਕਰਨ ਦੇ ਨਾਲ ਆਪਸ ਵਿੱਚ ਹੀ ਦੋਹਾਂ ਪਾਸ ਪੱਖਾਂ ਤੋਂ ਸਨੇਹ ਪ੍ਰੇਮ ਬਣੇ। ਸਾਧ ਸੰਗਤ ਜੀ, ਜਿਹੜੇ ਸਾਡੇ ਬੋਲ ਹੁੰਦੇ ਨੇ, ਬੋਲ ਹੀ ਦੁਸ਼ਮਣਾਂ ਨੂੰ ਮਿੱਤਰ ਬਣਾ ਦਿੰਦੇ ਨੇ, ਬੋਲੇ ਹੋਏ ਬੋਲ ਹੀ ਮਿੱਤਰਾਂ ਨੂੰ ਦੁਸ਼ਮਣ ਬਣਾ ਦਿੰਦੇ ਨੇ। ਇਹ ਸਾਡੀ ਰਸਨਾ ਦੇ ਵਿੱਚ ਬੋਲਾਂ ਦੀ ਇੱਕ ਕਰਾਮਾਤ ਹੈ। ਮਿੱਠੇ ਬੋਲ ਜ਼ਬਾਨ ਦੇ ਸੌਂਕੀਆ, ਉੱਡਦੇ ਪੰਛੀਆਂ ਨੂੰ ਪਟਿਆਰੀ ਲੈਂਦੇ ਪਾ। ਜਿਹੜੇ ਮਿੱਠੇ ਬੋਲ ਹੁੰਦੇ ਨੇ ਉਹ ਦੁਸ਼ਮਣ ਦਾ ਵੀ ਹਿਰਦਾ ਨਰਮ ਕਰ ਦਿੰਦੇ ਨੇ, ਪਰ ਜਦੋਂ ਕੌੜੇ ਬੋਲ ਆਪਣੇ ਮਿੱਤਰ ਨੂੰ ਵੀ ਬੋਲ ਦਈਏ ਤਾਂ ਉਹਦਾ ਵੀ ਦਿਲ ਦੁਖਦਾ ਹੈ, ਉਹ ਮਿੱਤਰਤਾ ਟੁੱਟ ਜਾਂਦੀ ਹੈ। ਹੁਣ ਮਾਮਾ ਕਿਰਪਾਲ ਚੰਦ ਜੀਆਂ ਨੇ ਬੜੇ ਪਿਆਰ ਦੀਆਂ ਗੱਲਾਂ ਕੀਤੀਆਂ ਫਤਿਹ ਸ਼ਾਹ ਦੇ ਨਾਲ, ਫਤਿਹ ਸ਼ਾਹ ਨੇ ਵੀ ਪਿਆਰ ਦੀਆਂ ਗੱਲਾਂ ਕੀਤੀਆਂ, ਬੜਾ ਆਪਸ ਵਿੱਚ ਹੀ ਪ੍ਰੇਮ ਵਧਿਆ ਹੈ।
ਸੁਨੋ ਭੂਪ ਮੋਇ ਪ੍ਰਭੂ ਪਠਾਵਾ।
ਸਤਿਗੁਰੂ ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ, ਹੇ ਰਾਜਨ, ਮੈਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਆਪ ਦੇ ਕੋਲ ਭੇਜਿਆ ਹੈ।
ਅਬ ਲਾਖਤ ਚਿਤ ਬੈਰ ਮਿਟਾਵਾ।
ਇਹ ਕਹਿ ਰਹੇ ਨੇ ਮਾਮਾ ਕਿਰਪਾਲ ਚੰਦ ਜੀ ਰਾਜੇ ਫਤਿਹ ਸ਼ਾਹ ਨੂੰ ਕਿ ਸਤਿਗੁਰੂ ਜੀ ਚਾਹੁੰਦੇ ਨੇ, ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਵੀ ਜਿਹੜਾ ਤੁਹਾਡਾ ਦੋਹਾਂ ਰਾਜਿਆਂ ਦੇ ਵਿੱਚ ਵਿਰੋਧ ਹੈ, ਈਰਖਾ ਹੈ, ਲੜਾਈਆਂ ਕਰਦੇ ਹੋ, ਤੁਹਾਡਾ ਇਹ ਬੈਰ ਵਿਰੋਧ ਮਿਟਾ ਦਿੱਤਾ ਜਾਵੇ।
ਕਰੇ ਬੈਰ ਕੁਛ ਪ੍ਰਾਪਤ ਨਾਹੀ।
ਕਿਉਂਕਿ ਸਭ ਬੈਰ ਕਰਨ ਦੇ ਨਾਲ, ਈਰਖਾ ਕਰਨ ਦੇ ਨਾਲ ਕੁਛ ਵੀ ਪ੍ਰਾਪਤ ਨਹੀਂ ਹੁੰਦਾ ਹੈ।
ਤੋ ਜਾਨੋ ਨੇ ਸਫਲ ਨਿਜ ਮਾਹੀ।
ਜਾਣ ਲਵੋ ਕਿ ਜਦੋਂ ਆਪਾਂ ਵਿਰੋਧ ਕਰਦੇ ਹਾਂ, ਈਰਖਾ ਕਰਦੇ ਹਾਂ, ਲੜਾਈਆਂ ਕਰਦੇ ਹਾਂ, ਉਹਦੇ ਵਿੱਚ ਕੋਈ ਪੱਲੇ ਨਹੀਂ ਪੈਂਦੀ ਕੋਈ ਵਸਤੂ ਤੇ ਕਿਸੇ ਪਾਸੇ ਵੀ ਸਫਲਤਾ ਨਹੀਂ ਮਿਲਦੀ ਹੈ। ਜਿਹਦੇ ਨਾਲ ਲੜਾਂਗੇ ਉਹਨੂੰ ਵੀ ਨਹੀਂ, ਆਪਾਂ ਨੂੰ ਵੀ ਨਹੀਂ ਮਿਲਣੀ ਹੈ। ਸੋ ਇਸ ਤਰ੍ਹਾਂ ਮਾਮਾ ਕਿਰਪਾਲ ਚੰਦ ਜੀ ਕਹਿ ਰਹੇ ਹਨ,
ਨਾਨੇਸ਼ ਮੈਂ ਜੋ ਵਟ ਹੋਏ।
ਕਹਿ ਰਹੇ ਨੇ ਵੀ ਦੇਖ, ਜਿਹੜਾ ਤੇਰੇ ਦੇ ਨਾਲ ਨਾਹਣ ਦੇ ਰਾਜੇ ਮੇਦਨੀ ਪ੍ਰਕਾਸ਼ ਦਾ ਆਪਸ ਵਿੱਚ ਹੀ ਵੱਟ ਪਿਆ ਹੋਇਆ ਹੈ, ਈਰਖਾ ਵਿਰੋਧ ਵਧਿਆ ਹੋਇਆ ਹੈ।
ਸਤਿਗੁਰ ਕਹੇ ਸਗਲ ਦੇ ਖੋਏ।
ਸਤਿਗੁਰੂ ਮਹਾਰਾਜ ਜੀ ਜੇ ਨਾਹਣ ਦੇ ਰਾਜੇ ਨੂੰ ਕਹਿਣਗੇ, ਉਹ ਸਾਰਾ ਮਨ ਦੇ ਵਿੱਚੋਂ ਈਰਖਾ ਵਿਰੋਧ ਛੱਡ ਦੇਵੇਗਾ।
ਇਤ ਮਾਨੋ ਤੁਮ ਮਿਲਬੇ ਬਾਤੀ।
ਇਹ ਗੱਲਾਂ ਮਾਮਾ ਕਿਰਪਾਲ ਚੰਦ ਜੀ ਕਹਿ ਰਹੇ ਨੇ ਫਤਿਹ ਸ਼ਾਹ ਨੂੰ ਵੀ ਇੱਧਰ ਤੂੰ ਵੀ ਗੱਲ ਮੰਨ, ਵੀ ਸਤਿਗੁਰਾਂ ਦੀ ਤੂੰ ਵੀ ਗੱਲ ਮੰਨ। ਮੇਦਨੀ ਪ੍ਰਕਾਸ਼ ਨੂੰ ਵੀ ਆਖਿਆ ਜਾਣਾ ਹੈ, ਦੋਹਾਂ ਪਾਸਿਆਂ ਤੋਂ ਜਿਹੜੀ ਆਪਸ ਵਿੱਚ ਹੀ ਹੱਦਬੰਦੀ ਹੋਣ ਕਰਕੇ ਇੱਕ ਦੂਸਰੇ ਦੇ ਨਾਲ ਈਰਖਾ ਰੱਖਦੇ ਹੋ, ਵਿਰੋਧਤਾ ਹੈ, ਇਹ ਖਤਮ ਕਰ ਦਿਓ।
ਤਿਸੇ ਹਕਾਰ ਲੇਤ ਪ੍ਰਭ ਪ੍ਰਾਤੀ।
ਅਗਰ ਜੇ ਤੂੰ ਕਹੇ ਵੀ ਹਾਂ ਮੈਂ ਵੀ ਚਾਹੁੰਦਾ ਹਾਂ ਸਾਡਾ ਵਿਰੋਧ ਮਿਟ ਜਾਵੇ, ਸਾਡੀ ਜਿਹੜੀ ਇਹ ਦੁਸ਼ਮਣਤਾਈ ਹੈ ਮਿੱਤਰਤਾ 'ਚ ਬਦਲ ਜਾਵੇ, ਤਾਂ ਸਤਿਗੁਰੂ ਮਹਾਰਾਜ ਕੱਲ੍ਹ ਨੂੰ ਹੀ ਰਾਜੇ ਮੇਦਨੀ ਪ੍ਰਕਾਸ਼ ਨੂੰ ਬੁਲਾ ਲੈਣਗੇ।
ਸੋ ਨ ਮੋਰੈ ਗੁਰ ਕੋ ਕਹਿਓ।
ਉਹ ਵੀ ਸਤਿਗੁਰੂ ਮਹਾਰਾਜ ਦਾ ਕਿਹਾ ਹੋਇਆ ਮੋੜੇਗਾ ਨਹੀਂ, ਅਗਰ ਜੇ ਤੂੰ ਵੀ ਮੰਨ ਜਾਵੇਂ।
ਤੁਮ ਭੀ ਤੁਮ ਜਾ ਮਾਨੋ ਹਿਤ ਲਇਓ।
ਤੁਸ ਤੁਸੀਂ ਵੀ ਇਸ ਆਪਣਾ ਹਿੱਤ ਮੰਨ ਕੇ, ਵੀ ਚੰਗੀ ਗੱਲ ਮੰਨ ਕੇ, ਤਾਂ ਇਸ ਗੱਲ ਦੇ ਵਿੱਚ ਆਪਣਾ ਭਲਾ ਮੰਨ ਕੇ ਤੂੰ ਵੀ ਗੱਲ ਮੰਨ ਲੈ।
ਸੁਨ ਕਰ ਫਤਿਹ ਸ਼ਾਹ ਕੈ ਬਾਣੀ।
ਫਤਿਹ ਸ਼ਾਹ ਮਾਮਾ ਕਿਰਪਾਲ ਚੰਦ ਜੀ ਨੇ ਕਹੀਆਂ ਹੋਈਆਂ ਗੱਲਾਂ ਜੋ ਸਤਿਗੁਰੂ ਵੱਲੋਂ ਆਖੀਆਂ ਸਨ ਸੁਣ ਕਰਕੇ
ਭਨੈ ਪ੍ਰਭੂ ਹਮ ਸਾਦਰ ਮਾਨੀ।
ਕਹਿਣ ਲੱਗਿਆ, ਜੇ ਪ੍ਰਭੂ ਭਾਵ ਸਤਿਗੁਰੂ ਜੀ ਸਾਨੂੰ ਇਹ ਉਪਦੇਸ਼ ਦਿੰਦੇ ਹਨ, ਬਚਨ ਕਰਦੇ ਨੇ, ਮੈਂ ਉਹਨਾਂ ਦਾ ਕਹੇ ਹੋਏ ਬਚਨਾਂ ਦਾ ਆਦਰ ਕਰਦਾ ਹਾਂ, ਮੈਂ ਉਹਨਾਂ ਦੇ ਬਚਨਾਂ ਨੂੰ ਥੱਲੇ ਨਹੀਂ ਗਿਰਨ ਦਿਆਂਗਾ, ਮੰਨਾਂਗਾ।
ਦੋਨੋਂ ਕੇ ਉਗਾਹੇ ਗੁਰ ਹੋਏ।
ਸਤਿਗੁਰੂ ਮਹਾਰਾਜ ਸਾਡੇ ਦੋਹਾਂ ਦੇ ਗਵਾਹ ਬਣ ਜਾਣ, ਸਾਡੇ ਦੋਹਾਂ ਦੇ ਵਿੱਚ ਜਿਹੜੀ ਈਰਖਾ ਨੂੰ ਮਿਟਾਉਣ ਵਾਸਤੇ ਜ਼ਿੰਮੇਵਾਰੀ ਲੈ ਲੈਣ।
ਬੋਰ ਬਖੇਰਾ ਕਰੈ ਨ ਕੋਏ।
ਫਿਰ ਸਾਡੇ ਵਿੱਚੋਂ ਕੋਈ ਵੀ ਬਖੇੜਾ ਨਾ ਕਰੇ, ਪਹਿਲ ਨਾ ਕਰੇ।
ਇਤ ਆਦਿ ਸੁਨ ਕਰ ਕਿਰਪਾਲਾ।
ਇਉਂ ਸੁਣ ਕਰਕੇ ਮਾਮਾ ਕਿਰਪਾਲ ਚੰਦ ਜੀ
ਆਨ ਬਤਾਇਓ ਨਿਕਟ ਕਿਰਪਾਲਾ।
ਇਹ ਫਤਿਹ ਸ਼ਾਹ ਦੇ ਕੋਲੋਂ ਆ ਕੇ ਕਿਰਪਾਲਾ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਸਾਰੀ ਵਾਰਤਾਲਾਪ ਦੱਸ ਦਿੱਤੀ ਕਿ ਸੱਚੇ ਪਾਤਸ਼ਾਹ ਜੀ, ਰਾਜਾ ਫਤਿਹ ਸ਼ਾਹ ਮੰਨ ਗਿਆ ਕਿ ਸਤਿਗੁਰੂ ਆਪਣੀ ਜ਼ਿੰਮੇਵਾਰੀ ਚੁੱਕਦੇ ਨੇ, ਸਾਡੀ ਈਰਖਾ ਵੈਰ ਮਿਟਾਉਂਦੇ ਨੇ, ਤਾਂ ਜੋ ਬਚਨ ਕਰਨਗੇ ਮੈਂ ਉਹਨਾਂ ਨੂੰ ਕੀਤੇ ਹੋਏ ਬਚਨਾਂ ਨੂੰ ਸਿਰ ਮੱਥੇ ਮੰਨਾਂਗਾ, ਮੈਂ ਹੁਕਮ ਮੰਨਾਂਗਾ।
ਤਬ ਪ੍ਰਭ ਨੰਦ ਚੰਦ ਸੋ ਭਾਖਾ।
ਤਾਂ ਉਸ ਸਮੇਂ ਸਤਿਗੁਰੂ ਮਹਾਰਾਜ ਨੇ ਆਪਣੇ ਦੀਵਾਨ ਸੀ ਜਿਹੜਾ ਆਨੰਦ ਚੰਦ, ਉਹਨੂੰ ਬੁਲਾ ਕੇ ਬਚਨ ਕੀਤੇ।
ਪ੍ਰਾਤ ਜਾਓ ਨਾਹਨ ਕਰ ਭਾਖਾ।
ਕੀ ਆਖਿਆ ਆਨੰਦ ਚੰਦ, ਕੱਲ੍ਹ ਨੂੰ ਸਵੇਰੇ ਹੀ, ਕਿਉਂਕਿ ਇਹ ਰਾਤ ਨੂੰ ਗੱਲਬਾਤ ਹੋਈ ਸੀ ਵੀ ਹੁਣ ਤੂੰ ਸਵੇਰੇ ਮਨ ਦੇ ਵਿੱਚ ਇੱਛਾ ਲੈ ਕੇ ਬੜੀ ਜਲਦੀ ਜਾਣਾ ਹੈ।
ਸੰਗ ਪ੍ਰਕਾਸ਼ ਮੇਦਨੀ ਲਿਆਇਓ।
ਇਹ ਉਮੀਦ ਨਹੀਂ ਪ੍ਰਕਾਸ਼ ਦੇ ਕੋਲ ਨਾਹਣ ਦੇ ਵਿੱਚ ਜਾ ਕੇ ਨਾਲ ਲੈ ਕੇ ਆ।
ਜੁਗਮ ਸਮੀਪ ਸਮੀਪ ਮਿਲਾਇਓ।
ਇਹ ਦੋਏ ਰਾਜਿਆਂ ਨੂੰ ਆਪਾਂ ਇਕੱਠੇ ਕਰੀਏ, ਦੋਹਾਂ ਦਾ ਮਿਲਾਪ ਕਰਾਈਏ।
ਫਤਿਹ ਸ਼ਾਹ ਕੀ ਜਾਫਤ ਕੀਨ।
ਇਧਰ ਫਤਿਹ ਸ਼ਾਹ ਰਾਜੇ ਦੀ ਬੜੀ ਜਾਫਤ ਭਾਵ ਕਿ ਆਦਰ ਭਾਉ ਦਿੱਤਾ ਹੈ, ਹੁਕਮ ਕਰ ਦਿੱਤਾ, ਕਿਉਂਕਿ ਰਾਜਾ ਆਇਆ ਸੀ, ਫੌਜਾਂ ਨਾਲ ਸੀ, ਲੰਗਰ ਪਾਣੀ, ਘੋੜਿਆਂ ਨੂੰ ਘਾਹ ਪੱਠਾ, ਇਹ ਸਾਰੀ ਬੜੀ ਉਹਨਾਂ ਦੀ ਸੇਵਾ ਕੀਤੀ ਹੈ।
ਖਾਨ ਪਾਨ ਸਭ ਕੁਛ ਪੁੱਠ ਦੀਨ।
ਇਹ ਉਹ ਲੰਗਰ ਪਾਣੀ ਸਾਰਾ ਵਰਤਾਇਆ ਗਿਆ, ਗੁਰੂ ਕੇ ਖਾਲਸੇ ਨੇ ਵੀ ਛਕਿਆ, ਫਤਿਹ ਸ਼ਾਹ ਦੀਆਂ ਫੌਜਾਂ ਨੇ ਵੀ ਛਕਿਆ, ਘੋੜਿਆਂ ਨੂੰ ਵੀ ਦਾਣਾ ਪੱਠਾ ਪਾਇਆ ਗਿਆ। ਇਉਂ ਵਿਸਰਾਮ ਕਰਦੇ ਹਨ ਰਾਤ ਨੂੰ।
ਸੁਪਤ ਜਥਾ ਸੁਖ ਰਾਤ ਬਿਤਾਈ।
ਬੜੇ ਜਥਾ ਸੁਖ ਦੇ ਨਾਲ ਰਾਤ ਬਤੀਤ ਹੁੰਦੀ ਹੈ।
ਜਾਗੇ ਸਭ ਪ੍ਰਭਾਤ ਹੋਇ ਆਈ।
ਹੁਣ ਸਵੇਰ ਵੇਲਾ ਹੋਇਆ, ਅੰਮ੍ਰਿਤ ਵੇਲੇ ਉੱਠੇ ਨੇ, ਸਾਰੇ ਜਾਗੇ ਨੇ। ਉਹਨਾਂ ਸਮਿਆਂ 'ਚ ਸਾਰੇ ਲੋਕ ਸਾਝਰੇ ਜਾਗਿਆ ਕਰਦੇ ਸੀ, ਪਹੁ ਫੁੱਟਦੀ ਤੱਕ ਸਭ ਜਾਗ ਪੈਂਦੇ ਸੀ, ਸਾਝਰੇ ਸਾਝਰੇ। ਇਹ ਸਾਰੇ ਜਾਗੇ ਹਨ।
ਦੋਹਰਾ। ਬੜੀ ਪ੍ਰਾਤ ਉਠ ਕਰ ਗਇਓ ਆਨੰਦ ਚੰਦ ਨ੍ਰਿਪ ਪਾਸ।
ਸਤਿਗੁਰੂ ਮਹਾਰਾਜ ਦੇ ਹੁਕਮ ਨਾਲ ਭਾਈ ਨੰਦ ਚੰਦ ਸਾਝਰੇ ਅੰਮ੍ਰਿਤ ਵੇਲੇ ਹੀ ਉੱਠ ਕੇ ਘੋੜੇ ਤੇ ਸਵਾਰ ਹੋ ਕੇ ਚਲਿਆ ਜਾਂਦਾ ਹੈ।
ਸਮਝਾਇਓ ਵੋ ਬਿਧ ਕਹਿਓ ਕੀਜੈ ਬੈਰ ਬਿਨਾਸ਼।
ਮੇਦਨੀ ਪ੍ਰਕਾਸ਼ ਰਾਜੇ ਕੋਲ ਨਾਹਣ ਜਾ ਕੇ ਸਾਰੇ ਬਚਨ ਬਿਲਾਸ ਕੀਤੇ ਕਿ ਤੈਨੂੰ ਵੈਰ ਛੱਡ ਦੇਣਾ ਚਾਹੀਦਾ, ਈਰਖਾ ਛੱਡ ਦੇਣੀ ਚਾਹੀਦੀ ਹੈ ਰਾਜੇ ਫਤਿਹ ਸ਼ਾਹ ਦੇ ਨਾਲ।
ਚੌਪਈ। ਫਤਿਹ ਸ਼ਾਹ ਨ੍ਰਿਪ ਨਿਕਟ ਰਹਾਇਓ।
ਇਸ ਤਰ੍ਹਾਂ ਜਿਹੜਾ ਫਤਿਹ ਸ਼ਾਹ ਹੈ, ਦੱਸਿਆ ਹੈ ਮੇਦਨੀ ਪ੍ਰਕਾਸ਼ ਰਾਜੇ ਨੂੰ ਕਿ ਕੱਲ੍ਹ ਰਾਜਾ ਤੇਰਾ ਗੁਆਂਢੀ ਰਾਜਾ ਤੇਰਾ, ਜਿਹਨੂੰ ਤੂੰ ਦੁਸ਼ਮਣ ਸਮਝਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਆਇਆ ਹੈ ਤੇ ਸਤਿਗੁਰੂ ਮਹਾਰਾਜ ਦੇ ਕੋਲ ਹੀ ਡੇਰਾ ਲਾ ਕੇ ਰਹਿ ਰਿਹਾ ਹੈ।
ਤੁਝ ਲੈ ਬੇਹਿਤ ਮੋਹਿ ਪਠਾਇਓ।
ਅੱਜ ਮੈਨੂੰ ਸਤਿਗੁਰੂ ਮਹਾਰਾਜ ਨੇ ਤੇਰੇ ਕੋਲ ਭੇਜਿਆ ਕਿ ਤੈਨੂੰ ਵੀ ਸਤਿਗੁਰੂ ਪਾਤਸ਼ਾਹ ਬੁਲਾ ਰਹੇ ਹਨ।
ਸਭ ਗਿਣਤੀ ਤਜ ਹਜੂਰ ਸਾਥ।
ਇਸ ਤਰ੍ਹਾਂ ਸਾਰੀਆਂ ਗਿਣਤੀਆਂ ਮਿਣਤੀਆਂ ਛੱਡ ਕਰਕੇ ਸਤਿਗੁਰੂ ਮਹਾਰਾਜ ਦੇ ਹਜ਼ੂਰੀ ਵਿੱਚ
ਕਰੈ ਪ੍ਰਤੀਖਾਂ ਤੋ ਕੋ ਨਾਥ।
ਸਤਿਗੁਰੂ ਮਹਾਰਾਜ ਤੈਨੂੰ ਯਾਦ ਕਰਦੇ ਹਨ, ਉਡੀਕਦੇ ਹਨ।
ਗੁਰ ਤਿਸ ਤੇ ਏ ਬੋ ਸਮਝਾਇਓ।
ਇਹ ਸਤਿਗੁਰੂ ਪਾਤਸ਼ਾਹ ਜੀਆਂ ਵੱਲੋਂ ਭਾਈ ਨੰਦ ਚੰਦ ਜੀਆਂ ਨੇ ਰਾਜੇ ਮੇਦਨੀ ਪ੍ਰਕਾਸ਼ ਨੂੰ ਸਾਰੀਆਂ ਗੱਲਾਂ ਸਮਝਾਈਆਂ।
ਜਿਉ ਕਿਉ ਕਰ ਨ੍ਰਿਪ ਸੰਗ ਚੜਾਇਓ।
ਜਿਵੇਂ ਕਿਵੇਂ ਕਰਕੇ ਮੇਦਨੀ ਪ੍ਰਕਾਸ਼ ਰਾਜੇ ਨੂੰ ਭਾਈ ਨੰਦ ਚੰਦ ਜੀ ਕਹਿੰਦੇ ਨੇ ਤਿਆਰੀ ਕਰ, ਉਹ ਤਿਆਰੀ ਕਰ ਲੈਂਦਾ, ਨਾਲ ਚੜ੍ਹਦਾ ਹੈ।
ਚੜ੍ਹ ਨਾਹਨ ਤੇ ਮਾਰਗ ਚਾਲਾ।
ਇਹ ਉਹ ਨਾਹਣ ਤੋਂ ਚੜ੍ਹ ਕੇ ਭਾਈ ਨੰਦ ਚੰਦ ਦੇ ਨਾਲ ਚੱਲ ਪਿਆ ਹੈ ਪੌਂਟਾ ਸਾਹਿਬ ਨੂੰ।
ਸਾਥ ਅਨੇਕੈ ਲੀਨ ਵਿਸਾਲਾ।
ਨਾਲ ਆਪਣੀ ਸਾਰੀ ਫੌਜ ਵੀ ਲੈ ਲਈ ਹੈ ਬੜੀ ਜਲਦੀ ਤਿਆਰ ਕਰਕੇ।
ਸਗਰੋ ਪੰਥ ਲੰਘਤ ਆਇਓ।
ਇਹ ਉਹ ਨਾਹਣ ਤੋਂ ਚੱਲ ਕੇ ਸਾਰਾ ਰਸਤਾ ਲੰਘ ਕੇ ਆ ਜਾਂਦਾ ਹੈ।
ਨਗਰ ਪੌਂਟੇ ਡੇਰਾ ਪਾਇਓ।
ਜੋ ਨਗਰ ਵਸਾਇਆ ਕਲਗੀਧਰ ਪਿਤਾ ਜੀਆਂ ਨੇ ਪੌਂਟੇ ਸਾਹਿਬ ਡੇਰਾ ਲਾ ਲਿਆ ਕੇ।
ਇਕ ਦਿਸ ਫਤਿਹ ਸ਼ਾਹ ਦਲ ਪਰਿਓ।
ਹੁਣ ਇੱਕ ਪਾਸੇ ਤਾਂ ਫਤਿਹ ਸ਼ਾਹ ਦੀਆਂ ਫੌਜਾਂ ਦੀਆਂ ਬੈਠੀਆਂ ਨੇ, ਫਤਿਹ ਸ਼ਾਹ ਰਾਜਾ ਹੈ।
ਦਿਸ ਦੂਸਰ ਮੈਂ ਆਨ ਉਤਰਿਓ।
ਹੁਣ ਦੂਸਰੇ ਪਾਸੇ ਆ ਕੇ ਮੇਦਨੀ ਪ੍ਰਕਾਸ਼ ਰਾਜੇ ਨੇ ਆਪਣੀਆਂ ਫੌਜਾਂ ਤਾਰ ਲੀਆਂ ਹਨ, ਆਪ ਵੀ ਪਹੁੰਚ ਗਿਆ।
ਤਬ ਪ੍ਰਭ ਕੋ ਮਿਲਬੇ ਹਿਤ ਚਾਇਓ।
ਪਰ ਹੁਣ ਮਾ ਚਾਹਿਆ ਮਨ ਦੇ ਵਿੱਚ ਕਿ ਮੈਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਨੂੰ ਮਿਲਾਂ।
ਪ੍ਰਥਮ ਬੂਝ ਆਤ ਪਿਕਾ ਪਾਇਓ।
ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨੂੰ ਪਹਿਲਾਂ ਸੁਨੇਹਾ ਦਿੱਤਾ, ਪੁੱਛਿਆ ਹੈ ਕਿ ਮਹਾਰਾਜ ਮੈਂ ਆਪ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ।
ਪਗ ਪੰਕਜ ਕੋ ਕੀਨ ਪ੍ਰਣਾਮ।
ਸਤਿਗੁਰੂ ਮਹਾਰਾਜ ਨੇ ਆਗਿਆ ਦੇ ਦਿੱਤੀ ਕਿ ਹਾਂ, ਰਾਜਾ ਆ ਸਕਦਾ ਸਾਡੇ ਕੋਲ ਮਿਲਣ ਵਾਸਤੇ। ਰਾਜਾ ਮੇਦਨੀ ਪ੍ਰਕਾਸ਼ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਪਹੁੰਚ ਗਿਆ ਹੈ, ਪ੍ਰਣਾਮ ਕੀਤੀ, ਨਮਸਕਾਰ ਕੀਤੀ।
ਹਰਿ ਕਿਉ ਦਰਸ ਪਾਏ ਅਬਰਾਮ।
ਬਹੁਤ ਖੁਸ਼ ਹੋ ਗਿਆ ਕਲਗੀਧਰ ਮਹਾਰਾਜ ਦੇ ਦੀਦਾਰ ਕਰਕੇ।
ਸ੍ਰੀ ਕਲਗੀ ਧਰ ਨਿਪ ਸਨਮਾਨਾ।
ਸਰਬ ਕਲਗੀਧਰ ਮਹਾਰਾਜ ਜੀਆਂ ਨੇ ਫਿਰ ਬਖਸ਼ਿਸ਼ ਕੀਤੀ ਹੈ।
ਮਿਟਨ ਬਿਰੋਧ ਪ੍ਰਸੰਗ ਬਖਾਨਾ।
ਇਉਂ ਬਚਨ ਵਿਲਾਸ ਦੇ ਵਿੱਚ ਮਹਾਰਾਜ ਜੀਆਂ ਨੇ ਮੇਦਨੀ ਪ੍ਰਕਾਸ਼ ਰਾਜੇ ਨੂੰ ਕਿਹਾ ਵੀ ਜਿਹੜਾ ਬੈਰ ਵਧਿਆ ਹੋਇਆ ਤੇਰਾ ਰਾਜੇ ਫਤਿਹ ਸ਼ਾਹ ਦੇ ਨਾਲ, ਗਵਾਂਢੀ ਰਾਜਾ ਹੱਦਬੰਦੀ ਹੋਣ ਕਰਕੇ, ਇਹ ਮਨ ਦੇ ਵਿੱਚੋਂ ਹੁਣ ਵਿਰੋਧ ਦੂਰ ਕਰ।
ਸੁਨਤ ਭਾਵ ਕੇ ਬਾਕ ਬਖਾਨੈ।
ਬੜੇ ਪਿਆਰ ਦੇ ਬਚਨ ਮਹਾਰਾਜ ਜੀਆਂ ਨੇ ਕੀਤੇ।
ਕਹਿਓ ਆਪ ਕੋ ਹਮ ਸਭ ਮਾਨੈ।
ਤਾਂ ਰਾਜਾ ਮੇਦਨੀ ਪ੍ਰਕਾਸ਼ ਮਹਾਰਾਜ ਦੇ ਬਚਨ ਸੁਣ ਕੇ ਬੇਨਤੀ ਕਰਦਾ, ਕਹਿੰਦਾ ਮਹਾਰਾਜ ਜੋ ਆਪ ਕਹਿੰਦੇ ਹੋ ਮੈਂ ਆਪ ਜੀ ਦੇ ਬਚਨ ਨਹੀਂ ਮੋੜ ਸਕਦਾ, ਮੈਂ ਆਪ ਦਾ ਕਿਹਾ ਸਿਰ ਮੱਥੇ ਮੰਨਦਾ ਹਾਂ,
ਇਸ ਪ੍ਰਕਾਰ ਹਿਤ ਹੋਏ ਹਮਾਰਾ।
ਕਿਉਂਕਿ ਜਿਸ ਤਰੀਕੇ ਨਾਲ ਮੇਰਾ ਹਿੱਤ ਹੋ ਰਿਹਾ ਹੈ, ਮੇਰਾ ਭਲਾ ਹੋ ਰਿਹਾ ਹੈ,
ਕਿਰਪਾ ਧਾਰ ਸੋ ਕਰੋ ਉਚਾਰਾ।
ਆਪ ਉਹੀ ਉਚਾਰਨ ਕਰਦੇ ਹੋ ਕਿਰਪਾ ਕਰਕੇ ਜਿਸ ਦੇ ਨਾਲ ਮੇਰਾ ਭਲਾ ਹੁੰਦਾ। ਹੁੰਦਾ ਵੀ ਇਸ ਤਰ੍ਹਾਂ ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ। ਗੁਰੂ ਪਾਤਸ਼ਾਹ ਉਹੀ ਬਚਨ ਕਰਦੇ ਨੇ ਜਿਹੜੇ ਬਚਨਾਂ ਨਾਲ ਸਾਡਾ ਭਲਾ ਹੋਵੇ। ਸਤਿਗੁਰਾਂ ਨੂੰ ਤਾਂ ਕੋਈ ਲੋੜ ਨਹੀਂ ਹੈ, ਭਲਾ ਕਿਹਦਾ ਕਰਨਾ, ਸਾਡਾ ਸੰਸਾਰੀ ਲੋਕਾਂ ਦਾ। ਇਹ ਗੱਲ ਰਾਜਾ ਕਹਿ ਰਿਹਾ ਹੈ।
ਸਤਿਗੁਰ ਕਿਉ ਪ੍ਰਾਤ ਜਬ ਹੋਏ।
ਮਹਾਰਾਜ ਕਹਿਣ ਲੱਗੇ ਵੀ ਠੀਕ ਹੈ, ਹੁਣ ਤੂੰ ਆਪਣਾ ਡੇਰਾ ਲਾ, ਆਰਾਮ ਕਰ, ਤੇ ਹੁਣ ਤੁਹਾਡਾ ਮਿਲਾਪ ਕੱਲ੍ਹ ਨੂੰ ਕਰਾਵਾਂਗੇ, ਅੱਜ ਨਹੀਂ ਕਰਾਉਣਾ।
ਕਰੈ ਹਕਾਰਨ ਆਵੋ ਦੋਏ।
ਜਦੋਂ ਕੱਲ੍ਹ ਨੂੰ ਫਿਰ ਤੁਹਾਨੂੰ ਦਵਾਰ ਦਰਬਾਰ ਦੇ ਵਿੱਚ ਦੀਵਾਨ 'ਚ ਸੱਦਾਂਗੇ, ਫਿਰ ਤੁਸਾਂ ਦੋਹਾਂ ਨੇ ਆਉਣਾ।
ਮਿਲੋ ਪ੍ਰੇਮ ਤੇ ਤਜੋ ਵਿਕਾਰ।
ਮਹਾਰਾਜ ਕਹਿਣ ਲੱਗੇ ਮੇਦਨੀ ਪ੍ਰਕਾਸ਼ ਪ੍ਰੇਮ ਦੇ ਨਾਲ ਮਿਲਣਾ ਹੈ, ਮਨ ਦੇ ਵਿੱਚ ਵਿਕਾਰ ਈਰਖਾ ਨਹੀਂ ਰੱਖਣੀ।
ਹਮਨੇ ਤੁਮਰੋ ਹਿਤ ਨਿਰਧਾਰ।
ਅਸੀਂ ਤੁਹਾਡਾ ਹਿੱਤ ਧਾਰਨ ਕੀਤਾ ਹਿਰਦੇ ਅੰਦਰ, ਭਾਵ ਤੁਹਾਡਾ ਭਲਾ ਚਾਹੁੰਦੇ ਹਾਂ।
ਇਮ ਠਹਿਰਾਏ ਗਿਓ ਨਿਜ ਡੇਰੇ।
ਇਉਂ ਸਤਿਗੁਰੂ ਮਹਾਰਾਜ ਨਾਲ ਬਚਨ ਬਿਲਾਸ ਕਰਕੇ ਮੇਦਨੀ ਪ੍ਰਕਾਸ਼ ਪਾਤਸ਼ਾਹ ਦੇ ਨਾਲ ਪੱਕੀ ਕਰਕੇ ਆਪਣੇ ਡੇਰੇ ਮੁੜ ਗਿਆ।
ਫਿਰੇ ਦੋਨ ਦਿਸ ਮਨਜ ਬਡੇਰੇ।
ਹੁਣ ਜਿਹੜੇ ਵੱਡੇ ਪੁਰਸ਼ ਭਾਵ ਕੇ ਵਕੀਲ ਸਨ, ਇੱਕ ਪਾਸੇ ਰਾਜੇ ਦਾ, ਦੂਸਰੇ ਦਾ ਡੇਰਾ ਫਤਿਹ ਸ਼ਾਹ ਦਾ, ਇਧਰ ਮੇਦਨੀ ਪ੍ਰਕਾਸ਼ ਦਾ। ਫਿਰ ਦੋਹਾਂ ਦੇ ਮੰਤਰੀ ਸੀ, ਵੱਡੇ ਮੰਤਰੀ, ਉਹਦੇ ਉਧਰ ਗਏ, ਉਹਦੇ ਉਧਰ ਗਏ, ਆਪਸ ਵਿੱਚ ਹੀ ਵੀ ਗੱਲਾਂ ਬਾਤਾਂ ਕੀਤੀਆਂ, ਬੜਾ ਪ੍ਰੇਮ ਵਧਿਆ ਹੈ।
ਸੁਪਤ ਸਕਲ ਸਰਵਰੀ ਬਿਤਾਈ।
ਸਾਰੀ ਰਾਤ ਬੜੇ ਆਰਾਮ ਦੇ ਨਾਲ ਬਤੀਤ ਹੋਈ।
ਭਈ ਪ੍ਰਾਤ ਤਿਆਰੀ ਕਰਵਾਈ।
ਦੂਸਰਾ ਦਿਨ ਹੋਇਆ, ਕਲਗੀਧਰ ਮਹਾਰਾਜ ਹੁਕਮ ਕਰਦੇ ਨੇ ਕਿ ਵੱਡਾ ਦਰਬਾਰ ਲਾਓ, ਤਿਆਰੀ ਕਰੋ।
ਕਰਿਓ ਫਰਾਸ਼ ਫਰਸ਼ ਬਿਸਾਲਾ।
ਬਹੁਤ ਜ਼ਿਆਦਾ ਫਰਾਸਨ ਭਾਵ ਕੇ ਫਰਸ਼ ਵਿਛਾਏ ਗਏ, ਸਮਿਆਨਾ ਚਦੋਆ ਜਿਹਨੂੰ ਆਪਾਂ ਕਹਿੰਦੇ ਹਾਂ, ਹੁਣ ਤਾਂ ਆਪਣੇ ਸਮਾਂ ਬਦਲ ਗਿਆ ਹੈ। ਸੋ ਇਸ ਤਰ੍ਹਾਂ ਤਾਂ ਟੈਂਟ ਲਾਏ ਜਾਂਦੇ ਨੇ, ਉਹਨਾਂ ਸਮਿਆਂ 'ਚ ਇਹਨਾਂ ਨੂੰ ਸਮਿਆਨਾ ਕਹਿੰਦੇ ਹੁੰਦੇ, ਤੰਬੂ ਕਹਿੰਦੇ ਹੁੰਦੇ। ਸਤਿਗੁਰੂ ਮਹਾਰਾਜ ਦੇ ਹੁਕਮ ਨਾਲ ਬੜੀ ਦੂਰ ਤੱਕ ਜਗ੍ਹਾ ਸਮਾਰ ਕੇ ਖੁੱਲ੍ਹੀਆਂ ਜਗ੍ਹਾਵਾਂ ਹੁੰਦੀਆਂ, ਸਤਿਗੁਰੂ ਮਹਾਰਾਜ ਦਾ ਤੰਬੂ ਲਾ ਦਿੱਤਾ ਹੈ, ਭਾਵ ਕਿ ਸਮਿਆਨਾ ਚਲਾ ਦਿੱਤਾ ਹੈ।
ਰੰਗ ਅਨੇਕਨ ਕੋ ਸਭ ਵਾਲਾ।
ਬੜੀ ਦੂਰ ਤੱਕ ਫਰਸ਼ ਵਿਛਾ ਦਿੱਤੇ ਨੇ, ਗਲੀਚੇ ਵਿਛਾ ਦਿੱਤੇ ਨੇ, ਜਿਹਤੇ ਬੜਾ ਰੰਗਾਂ ਦਾ ਸੋਹਣਾ ਬਣਿਆ ਹੋਇਆ ਹੈ।
ਬੀਚ ਸਿੰਘਾਸਨ ਕਰਿਓ ਡਸਾਵਨ।
ਫਿਰ ਮਹਾਰਾਜ ਸੁੰਦਰ ਸਿੰਘਾਸਣ ਢਾਹ ਦਿੱਤਾ ਹੈ। ਇਸ ਸੁੰਦਰ ਢਾਈ ਲੱਖ ਦਾ ਮਹਾਰਾਜ ਦਾ ਤੰਬੂ ਸੀ, ਇਹ ਤੰਬੂ ਦੇ ਥੱਲੇ ਫਿਰ ਮਹਾਰਾਜ ਦਾ ਸੁੰਦਰ ਸਿੰਘਾਸਣ ਲਾ ਦਿੱਤਾ ਗਿਆ।
ਕਰੇ ਮਸੰਦ ਸੁਪਟ ਬੁਲਵਾਵਨ।
ਮਹਾਰਾਜ ਨੇ ਹੁਕਮ ਕਰ ਦਿੱਤਾ ਵੀ ਸਾਰੇ ਮਸੰਦ, ਸਾਰੇ ਸੂਰਮੇ ਸਨੱਧ ਵ ਤਿਆਰ ਬਰ ਤਿਆਰ ਹੋ ਕੇ ਦਰਬਾਰ 'ਚ ਪਹੁੰਚ ਜਾਣ।
ਲਗਿਓ ਦੀਵਾਨ ਮਹਾਨ ਸੁਜਾਨਾ।
ਇਉਂ ਬਹੁਤ ਜ਼ਿਆਦਾ ਬੜਾ ਸੁੰਦਰ ਦੀਵਾਨ ਲੱਗ ਗਿਆ, ਰਾਗੀ ਕੀਰਤਨ ਕਰਨ ਲੱਗੇ ਨੇ।
ਬਸਤਰ ਸ਼ਸਤਰ ਤੇ ਜਬ ਜੇ ਨਾਨਾ।
ਸਾਰੇ ਵਸਤਰਾਂ ਸ਼ਸਤਰਾਂ ਕਰਕੇ ਸਜ ਵੱਜ ਗਏ ਹਨ, ਸਾਰੇ ਆਏ ਨੇ। ਇਧਰ ਹੁਣ ਕਲਗੀਧਰ ਮਹਾਰਾਜ ਜੀ ਵੀ ਆਪ ਆਪਣੀ ਤਿਆਰੀ ਕਰਦੇ ਨੇ।
ਪੁਨ ਕਲਗੀ ਧਰ ਗਰ ਸ਼ਮਸ਼ੇਰ।
ਕਲਗੀਧਰ ਮਹਾਰਾਜ ਨੇ ਤਿਆਰ ਬਰ ਤਿਆਰ ਹੋ ਕੇ ਸ਼ਸਤਰ ਪਹਿਨ ਕੇ, ਵਸਤਰ ਪਹਿਨ ਕੇ ਵੱਡੀ ਸ਼ਮਸ਼ੀਰ ਤਲਵਾਰ ਧਾਰਨ ਕੀਤੀ।
ਤਨ ਸਰ ਕਰ ਦੀਪਤ ਸ਼ਮਸ਼ੇਰ।
ਮਹਾਰਾਜ ਇਉਂ ਮਾਨੋ ਹੱਥ ਦੇ ਵਿੱਚ ਧਨੁਸ਼ ਲੈ ਕਰਕੇ ਇਉਂ ਪ੍ਰਤੀਤ ਹੁੰਦੇ ਨੇ ਜਿਵੇਂ ਬਹੁਤ ਵੱਡਾ ਕੇਹਰੀ ਬਲਵਾਨ ਸ਼ੇਰ ਹੋਵੇ, ਸ਼ੇਰ ਦੀ ਨਿਆਈਂ ਦਮਕ ਪੈਂਦੀ ਹੈ।
ਆਵਤ ਪੇਖ ਉਠੇ ਸਭ ਆਗੇ।
ਇਉਂ ਸਤਿਗੁਰੂ ਮਹਾਰਾਜ ਫਿਰ ਬਖਸ਼ਿਸ਼ਾਂ ਦੇ ਦਾਤੇ ਆਪਣੇ ਸੁੰਦਰ ਆਸਣ ਤੋਂ ਤਿਆਰ ਬਰ ਤਿਆਰ ਹੋ ਕੇ ਦੀਵਾਨ ਦੇ ਵਿੱਚ ਆ ਜਾਂਦੇ ਨੇ। ਜਦੋਂ ਹੀ ਦੀਵਾਨ 'ਚ ਆਏ, ਸਾਰੀਆਂ ਸੰਗਤਾਂ ਉੱਠ ਕੇ ਖੜੀਆਂ ਹੋ ਗਈਆਂ।
ਬੰਦਤ ਅਨੁਰਾਗੇ ਪਗ ਲਾਗੇ।
ਬੜੇ ਪ੍ਰੇਮ ਦੇ ਨਾਲ ਗੁਰਸਿੱਖ ਮਹਾਰਾਜ ਦੇ ਚਰਨਾਂ 'ਚ ਲੱਗੇ, ਨਮਸਕਾਰਾਂ ਕੀਤੀਆਂ, ਮੱਥਾ ਟੇਕਿਆ।
ਬੈਠੇ ਪੁੰਨ ਸੁੰਦਰ ਸਿੰਘਾਸਨ।
ਜਿਹੜਾ ਸੁੰਦਰ ਸਿੰਘਾਸਣ ਸਜਿਆ ਹੋਇਆ ਸੀ, ਢਾਈ ਲੱਖ ਦੇ ਤੰਬੂ ਦੇ ਥੱਲੇ ਚਮਿਆ ਚਭਾਵ ਕੇ ਸੁੰਦਰ ਚਾਨਣੀ ਤਣੀ ਹੋਈ ਸੀ। ਪਾਤਸ਼ਾਹ ਉਹ ਸੁੰਦਰ ਆਸਣ ਤੇ ਗੁਰਤਾ ਗੱਦੀ ਦੇ ਤਖਤ ਤੇ ਬੈਠ ਜਾਂਦੇ ਨੇ।
ਨਿਕਟ ਨਿਠਰ ਬੜ ਧਰਿਓ ਤਰਾਸਨ।
ਸਤਿਗੁਰੂ ਮਹਾਰਾਜ ਨੇ ਫਿਰ ਆਪਣਾ ਸੱਜੇ ਪਾਸੇ ਬੜਾ ਧਨੁਸ਼, ਬਹੁਤ ਕਠੋਰ ਵੱਡਾ ਧਨੁਸ਼ ਰੱਖ ਦਿੱਤਾ ਹੈ।
ਚਮਰ ਤਰਲਨ ਲਾਗਿਓ ਚੌ ਫੇਰੇ।
ਮਹਾਰਾਜ ਦੇ ਪਾਵਨ ਸੀਸ ਦੇ ਉੱਤੇ ਚੌਰ ਸਾਹਿਬ ਝੂਲਦਾ ਹੈ।
ਖੰਡ ਖਰੇ ਦੰਡ ਤਾਰ ਕੰਚਨ ਕੇਰੇ।
ਅਗਲੇ ਪਾਸੇ ਮਹਾਰਾਜ ਦੇ ਦੋ ਚੋਬਦਾਰ ਖੜੇ ਨੇ, ਜਿਨ੍ਹਾਂ ਦੇ ਹੱਥ ਵਿੱਚ ਸੋਨੇ ਦੇ ਮੜੇ ਹੋਏ ਡੰਡੇ ਨੇ। ਇਹਨਾਂ ਨੂੰ ਚੋਬਦਾਰ ਕਹਿੰਦੇ। ਇਹਨਾਂ ਦੇ ਹੱਥਾਂ ਵਿੱਚ ਡੰਡੇ ਫੜੇ ਹੋਏ ਹੁੰਦੇ ਸੋਨੇ ਦੇ। ਅੱਜ ਵੀ ਆਪਾਂ ਜਦੋਂ ਹਰਿਮੰਦਰ ਸਾਹਿਬ ਜੁਗੋ ਜੁਗ ਅਟਲ ਪਾਤਸ਼ਾਹ ਜੀ ਆਉਂਦੇ ਨੇ, ਗੁਰੂ ਗ੍ਰੰਥ ਸਾਹਿਬ ਜੀ, ਦੋ ਗੁਰਸਿੱਖ ਹੁੰਦੇ ਨੇ ਅੱਗੇ, ਜਿਨ੍ਹਾਂ ਦੇ ਕੋਲ ਚੋਬਾਂ ਹੁੰਦੀਆਂ ਨੇ, ਇਹ ਸੋਨੇ ਦੀਆਂ ਮੜੀਆਂ ਹੋਈਆਂ। ਇਉਂ ਮਹਾਰਾਜ ਦੇ ਦੰਡ ਧਾਰ ਅੱਗੇ ਖੜ ਗਏ ਹਨ।
ਰਾਜ ਸਾਜ ਇਤਿ ਆਤਕ ਸਾਰਾ।
ਇਹ ਰਾਜ ਸਾਜ ਮਹਾਰਾਜ ਰਾਜਾਨ ਰਾਜਿਆਂ ਦੇ ਰਾਜੇ ਸੀ, ਰਾਜਨ ਮੈਂ ਤੂੰ ਰਾਜਾ ਕੀ ਹੈ, ਸਾਰਾ ਸਜ ਗਿਆ ਦਰਬਾਰ।
ਦੀਪਤ ਸਤਿਗੁਰ ਕੇ ਦਰਬਾਰਾ।
ਇਉਂ ਕਲਗੀਧਰ ਮਹਾਰਾਜ ਦਰਬਾਰ ਧਮਕਾਂ ਪੈਂਦੀਆਂ ਹਨ, ਰਾਜਿਆਂ ਦੇ ਨਾਲੋਂ ਵੀ ਮਹਾਰਾਜਿਆਂ ਦੇ ਨਾਲੋਂ ਵੀ ਵੱਧ ਕੇ ਦਰਬਾਰ ਦੀ ਸ਼ੋਭਾ ਹੈ।
ਪਠੇ ਦੋਹਨ ਨ੍ਰਿਪ ਨਿਕਟ ਮਸੰਦਾ।
ਹੁਣ ਮਹਾਰਾਜ ਨੇ ਹੁਕਮ ਕਰ ਦਿੱਤਾ ਦੋ ਮਸੰਦਾਂ ਨੂੰ ਕਿ ਜਾਓ, ਇੱਕ ਮੇਦਨੀ ਪ੍ਰਕਾਸ਼ ਕੋਲ ਜਾਓ, ਇੱਕ ਫਤਿਹ ਸ਼ਾਹ ਦੇ ਕੋਲ ਜਾਓ, ਦੋਵਾਂ ਨੂੰ ਸੱਦ ਕੇ ਲਿਆਓ। ਜਾਂਦੇ ਨੇ ਮਸੰਦ ਗੁਰਸਿੱਖ।
ਕਰੇ ਹਕਾਰਨ ਸੁਨਤ ਆਨੰਦਾ।
ਮਹਾਰਾਜ ਦੇ ਭੇਜੇ ਹੋਏ ਗੁਰਸਿੱਖ ਜਾ ਕਰਕੇ ਬੁਲਾ ਕੇ ਲਿਆਉਂਦੇ ਨੇ। ਬੜਾ ਆਨੰਦ ਹੋ ਗਿਆ, ਖੁਸ਼ੀਆਂ ਹੋ ਗਈਆਂ ਕਿ ਸਤਿਗੁਰਾਂ ਨੇ ਸਾਨੂੰ ਸੱਦ ਲਿਆ ਦਰਬਾਰ ਵਿੱਚ।
ਨਿਜ ਨਿਜ ਸੈਨਾ ਲੈ ਸਮੁਦਾਏ।
ਦੋਏ ਰਾਜੇ ਆਪੋ ਆਪਣੀ ਫੌਜ ਲੈ ਕੇ ਆ ਗਏ ਹਨ।
ਦੋ ਦਿਸ਼ ਤੇ ਦੋਨੋਂ ਚਲ ਆਏ।
ਦੋਹਾਂ ਦਿਸ਼ਾਵਾਂ ਤੋਂ ਦੋਹੇ ਇਕੱਠੇ ਚੱਲ ਕੇ ਆਏ।
ਕਰ ਅਰਬਿੰਦ ਬੰਦਨਾ ਕਰੇ।
ਮਹਾਰਾਜ ਦੇ ਦਰਬਾਰ 'ਚ ਪਹੁੰਚ ਕੇ ਕਮਲਾਂ ਵਰਗੇ ਚਰਨਾਂ ਤੇ ਨਮਸਕਾਰ ਕੀਤੀ, ਮੱਥਾ ਟੇਕਿਆ।
ਸਨਮਾਨੇ ਸਭ ਕੇ ਮਧ ਥਿਰੇ।
ਇਉਂ ਸਤਿਗੁਰੂ ਮਹਾਰਾਜ ਨੇ ਦੋਵਾਂ ਰਾਜਿਆਂ ਨੂੰ ਸਨਮਾਨ ਦਿੱਤਾ ਹੈ। ਜਿੱਥੇ ਸੰਗਤਾਂ ਬੈਠੀਆਂ ਸੀ, ਜਗ੍ਹਾ ਰੱਖੀ ਸੀ ਰਾਜਿਆਂ ਨੂੰ ਬੈਠਣ ਵਾਸਤੇ, ਇਉਂ ਸਾਰੀਆਂ ਸੰਗਤਾਂ 'ਚ ਇੱਕ ਪਾਸੇ ਦੋਏ ਰਾਜੇ ਮਹਾਰਾਜ ਦੇ ਨੇੜੇ ਹਜ਼ੂਰੀ ਦੇ ਵਿੱਚ ਬੈਠ ਜਾਂਦੇ ਨੇ।
ਸਤਿਗੁਰ ਕਿਓ ਪਰਸਪਰ ਕੋਰੀ।
ਕਲਗੀਧਰ ਮਹਾਰਾਜ ਜੀ ਨੇ ਫਿਰ ਸਮਾਂ ਪਾ ਕੇ ਦੇਖਿਆ, ਜਦੋਂ ਸਾਰੀ ਸੰਗਤ ਬੈਠ ਗਈ, ਬੜੇ ਆਨੰਦ ਨਾਲ ਸਤਿਗੁਰਾਂ ਦੇ ਦੀਦਾਰ ਕਰਨ ਲੱਗੇ। ਪਾਤਸ਼ਾਹ ਨੇ ਫਿਰ ਹੁਕਮ ਕੀਤਾ ਹੈ ਮੇਦਨੀ ਪ੍ਰਕਾਸ਼ ਰਾਜੇ ਤੇ ਫਤਿਹ ਸ਼ਾਹ ਨੂੰ ਕਿ ਰਾਜਿਆਂ ਨੂੰ ਆਖਿਆ ਕਿ ਹੁਣ ਤੁਸੀਂ ਦੋਏ ਉੱਠੋ। ਆਪਾਂ ਇਹ ਵੀ ਕਹਿ ਸਕਦੇ ਹਾਂ ਸਤਿਗੁਰੂ ਮਹਾਰਾਜ ਵੀ ਆਪ ਉੱਠ ਖੜੇ ਹੋਣੇ, ਕਹਿ ਤਾਂ ਹੋਣਾ ਵੀ ਚਲੋ ਉੱਠੋ ਬਾਈ। ਪਾਤਸ਼ਾਹ ਕਹਿਣ ਲੱਗੇ ਵੀ ਹੁਣ ਜੱਫੀ ਪਾ ਕੇ ਮਿਲੋ ਦੋਏ ਜਣੇ। ਜਿਵੇਂ ਆਪਾਂ ਕਹਿੰਦੇ ਜੱਫੀ ਪਾ ਕੇ ਮਿਲਣਾ, ਘੁੱਟ ਕੇ ਗਲ ਲਾ ਕੇ ਮਿਲਣਾ। ਮਹਾਰਾਜ ਕਹਿ ਰਹੇ ਨੇ ਹੁਣ ਇਉਂ ਮਿਲੋ।
ਪਰ ਕਰ ਮਿਲੋ ਮੁਦਤ ਇਸ ਠੋਰੀ।
ਗਲ ਲਾ ਕੇ ਮਿਲੋ ਮੁੱਦਤ ਆਨੰਦ ਦੇ ਨਾਲ ਸਾਡੇ ਸਾਹਮਣੇ।
ਬਦਿਓ ਬਿਰੋਧ ਸ਼ੋਰ ਸਭ ਦੀਜੈ।
ਆ ਜਿਹੜਾ ਵਿਰੋਧ ਵਧਿਆ ਹੋਇਆ ਸੀ, ਇੱਕ ਦੂਸਰੇ ਦੀ ਹੱਦ ਨੇੜੇ ਹੋਣ ਕਰਕੇ ਲੜਾਈਆਂ ਕਰ ਦਿੱਤੀ, ਛੱਡ ਦਿਓ। ਇਹ ਬੈਰ ਈਰਖਾ ਭਾਵ ਛੱਡ ਦਿਓ ਮਨ ਦੇ ਵਿੱਚੋਂ।
ਪ੍ਰਥਮ ਬਾਰਤਾ ਨੈ ਸਿਮਰੀਜੈ।
ਜਿਹੜੀਆਂ ਪਹਿਲਾਂ ਗੱਲਾਂ ਹੋ ਚੁੱਕੀਆਂ ਹੋ ਚੁੱਕੀਆਂ ਉਹ ਹੁਣ ਯਾਦ ਨਹੀਂ ਕਰਨੀਆਂ ਹਨ।
ਮਾਨ ਹੁਕਮ ਦੋਨੋਂ ਉਠ ਕਰ ਕੈ।
ਮਹਾਰਾਜ ਦਾ ਹੁਕਮ ਮੰਨ ਕੇ ਦੋਏ ਰਾਜੇ ਖੜੇ ਹੋਏ,
ਮਿਲੇ ਆਪ ਮੈਂ ਬੈਰ ਬਿਸਰ ਕੈ।
ਬੈਰ ਦੂਰ ਕਰਕੇ ਆਪਸ ਵਿੱਚ ਹੀ ਜੱਫੀ ਪਾ ਕੇ ਮਿਲੇ।
ਬੰਦਨ ਕਰ ਬੈਠੇ ਸਤਿਗੁਰ ਕੋ।
ਪਿਆਰ ਦੇ ਨਾਲ ਮਿਲ ਕੇ ਫਿਰ ਸਤਿਗੁਰੂ ਮਹਾਰਾਜ ਨੂੰ ਨਮਸਕਾਰ ਕੀਤੀ, ਮੱਥਾ ਟੇਕ ਕੇ ਫਿਰ ਬੈਠ ਗਏ ਇਕੱਠੇ ਹੀ।
ਭੇਦ ਮਿਟਾਏ ਆਨੰਦ ਪਰ ਉਰ ਕੋ।
ਸਤਿਗੁਰੂ ਮਹਾਰਾਜ ਦੇ ਬਖਸ਼ਿਸ਼ਾਂ ਦੇ ਨਾਲ ਹਿਰਦਿਆਂ ਵਿੱਚ ਆਨੰਦ ਭਰ ਲਿਆ ਹੈ, ਬੈਰ ਮਨ ਦੇ ਵਿੱਚੋਂ ਦੂਰ ਕਰ ਦਿੱਤਾ ਹੈ, ਇਹੋ ਮਨ ਦੇ ਵਿੱਚ ਖੁਸ਼ੀਆਂ ਭਰੀਆਂ ਹਨ।
ਕਰੈ ਪ੍ਰੇਮ ਕੀ ਬਾਤ ਬੋਰੀ।
ਫਿਰ ਪ੍ਰੇਮ ਦੀਆਂ ਗੱਲਾਂ ਬਾਤਾਂ ਚੱਲ ਪਈਆਂ ਨੇ।
ਦੇਖ ਦੇਖ ਸ੍ਰੀ ਪ੍ਰਭ ਕੀ ਓਰੀ।
ਸਤਿਗੁਰੂ ਮਹਾਰਾਜ ਜੀਆਂ ਦੇ ਵੀ ਦੀਦਾਰ ਕਰਦੇ ਨੇ, ਆਪਸ ਵਿੱਚ ਹੀ ਵੀ ਫਿਰ ਗੱਲਾਂ ਕਰਨ ਲੱਗ ਗਏ, ਕਿਉਂਕਿ ਲੰਮੇ ਸਮੇਂ ਬਾਅਦ ਮਿਲੇ। ਪਹਿਲਾਂ ਈਰਖਾ ਸੀ, ਅੱਜ ਕੋਲ ਬੈਠ ਗਏ ਨੇ, ਬੈਰ ਮਿਟ ਗਿਆ ਹੈ। ਫਿਰ ਹੁਣ ਪ੍ਰੇਮ ਦੀਆਂ ਗੱਲਾਂ ਕੀਤੀਆਂ ਨੇ।
ਕਰਨ ਅਖੇਰ ਸ਼ੇਰ ਕੋ ਮਾਰਨ।
ਇਹ ਉਹ ਸਤਿਗੁਰੂ ਮਹਾਰਾਜ ਦੀਆਂ ਗੱਲਾਂ ਕਰਨ ਲੱਗੇ ਕਿ ਸਤਿਗੁਰੂ ਪਾਤਸ਼ਾਹ ਨੇ, ਗੋਬਿੰਦ ਰਾਏ ਜੀਆਂ ਨੇ, ਸਤਿਗੁਰਾਂ ਨੇ ਸ਼ੇਰ ਦਾ ਸ਼ਿਕਾਰ ਕੀਤਾ ਹੈ।
ਦੂਨ ਸੁੰਦਰੀ ਕਰੈ ਉਚਾਰਨ।
ਇਹ ਬਹੁਤ ਦੂਣ ਹੈ ਜਿਹੜਾ, ਇਹ ਬੜੀ ਸੁੰਦਰ ਹੈ। ਸਤਿਗੁਰੂ ਮਹਾਰਾਜ ਬੜੇ ਖੁਸ਼ ਹਨ ਇੱਥੇ ਆ ਕੇ। ਇਹ ਗੱਲਾਂ ਮੇਦਨੀ ਪ੍ਰਕਾਸ਼ ਰਾਜੇ ਨੇ ਫਤਿਹ ਸ਼ਾਹ ਨੂੰ ਆਖੀਆਂ।
ਇਤਿਆਦਿ ਹੋਈ ਬਹੁ ਗਾਥਾ।
ਬਹੁਤ ਗੱਲਾਂ ਬਾਤਾਂ ਆਪਸ ਵਿੱਚ ਹੀ ਹੋਈਆਂ ਨੇ।
ਦੋਨੋਂ ਭੂਪਨ ਕੀ ਪ੍ਰਭ ਸਾਥਾ।
ਦੋਏ ਰਾਜਿਆਂ ਦੀ ਸਤਿਗੁਰੂ ਮਹਾਰਾਜ ਦੇ ਨਾਲ ਹੋਈਆਂ। ਪਾਤਸ਼ਾਹ ਕਹਿਣ ਲੱਗੇ, ਦੇਖੋ ਇੰਨੀ ਸੋਹਣੀ ਤੁਹਾਡੀ ਦੂਣ ਹੈ, ਇੰਨੀ ਸੋਹਣੀ ਧਰਤੀ ਹੈ, ਇੰਨਾ ਸੋਹਣਾ ਰਾਜ ਹੈ, ਕਾਹਤੇ ਲੜਦੇ ਹੋ? ਕੀ ਲੋੜ ਹੈ ਲੜਨ ਦੀ? ਆਪੋ ਆਪਣੀ ਪਰਜਾ ਦੀ ਸੰਭਾਲ ਕਰੋ, ਆਪੋ ਆਪਣੀ ਪਰਜਾ ਦੀ ਰਾਖੀ ਕਰੋ, ਆਪੋ ਆਪਣੇ ਰਾਜ ਨੂੰ ਪ੍ਰਫੁੱਲਤ ਰੱਖੋ। ਲੜ ਕੇ ਕੁਛ ਨਿਕਲਣਾ ਹੈ? ਲੜਾਈਆਂ ਹੋਣਗੀਆਂ, ਲੋਕਾਂ ਦੀ ਜਾਨ ਜਾਊਗੀ, ਫਾਇਦਾ ਕੋਈ ਲੜ ਕੇ? ਇਉਂ ਮਹਾਰਾਜ ਨੇ ਪ੍ਰੇਮ ਦੀਆਂ ਗੱਲਾਂ ਸਮਝਾਈਆਂ।
ਭਇਓ ਜਾਮ ਲਗ ਤਬ ਦਰਬਾਰਾ।
ਇਉਂ ਸਤਿਗੁਰੂ ਮਹਾਰਾਜ ਦੇ ਹਜ਼ੂਰ ਇੱਕ ਪਹਿਰ ਤੱਕ ਦਰਬਾਰ ਰਿਹਾ।
ਕਲਗੀਧਰ ਕੋ ਲਖ ਰੁਖਸਾਰਾ।
ਕਲਗੀਧਰ ਮਹਾਰਾਜ ਦਾ ਫਿਰ ਰੁਖ ਜਾਣ ਕੇ
ਉਠ ਭੂਪ ਕਰ ਬੰਦਨ ਗਏ।
ਫਿਰ ਇਹ ਦੋਏ ਰਾਜੇ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਆਪੋ ਆਪਣੇ ਡੇਰਿਆਂ ਨੂੰ ਜਾਂਦੇ ਨੇ।
ਨਿਜ ਨਿਜ ਸਿਵਰ ਪਹੁੰਚਤ ਪਏ।
ਬਹੁਤ ਖੁਸ਼ ਹੋ ਕੇ ਆਪੋ ਆਪਣੇ ਡੇਰਿਆਂ 'ਚ ਦੋਏ ਰਾਜੇ ਚਲੇ ਗਏ। ਸਮੇਂ ਦੀ ਸਮਾਪਤੀ ਹੈ। ਇਸ ਤੋਂ ਅਗਲਾ ਇਤਿਹਾਸ ਪਿਆਰ ਨਾਲ ਕੱਲ੍ਹ ਨੂੰ ਸੰਗਤਾਂ ਨੇ ਸਰਵਣ ਕਰਨਾ। ਹੋਈਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਉਠ ਭੂਪਤ ਕਰ ਬੰਦਨ ਗਏ, ਨਿਜ ਨਿਜ ਸਿਵਰ ਪਹੁੰਚਤ ਭਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਪ੍ਰਭ ਸਰਣਾ।